ਬਹੁਤ ਬਹੁਤ ਮੁਬਾਰਕਾਂ ਸਰ।
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਸਰ, ਸਾਨੂੰ ਇੱਕ ਚੈੱਕ ਕਰ ਸਰ। ਇਹ ਸਾਡੇ ਚੀਫ ਇੰਜੀਨੀਅਰ ਸਾਹਿਬ ਨੇ ਨਾ, ਇਹਨਾਂ ਨੂੰ ਮੋਮੈਂਟੋ ਸਰ ਵੱਲੋਂ ਅਸੀਂ ਦਵਾਉਣਾ ਸਰ।
ਅੱਛਾ।
ਇਹਨਾਂ ਨੇ ਬਹੁਤ ਮਿਹਨਤ ਕੀਤੀ ਸਰ।
ਅੱਛਾ ਅੱਛਾ, ਵੈਰੀ ਗੁੱਡ, ਬਹੁਤ ਮੁਬਾਰਕਾਂ ਬਹੁਤ।
Thank you sir.
Very good, all the best, all the best.
Thank you very much sir. Thank you sir.
ਜੀ ਜੀ ਜੀ।
ਇਹ ਸਰ ਸਾਡੇ ਅਫਸਰ ਦੇ ਰੇਂਜ ਦੇ ਸਰ, ਭੁਪਿੰਦਰ ਸਿੰਘ,
ਅੱਛਾ ਜੀ, ਭੁਪਿੰਦਰ, ਹਾਂਜੀ,
ਇਹ ਜਗਜੀਤ ਸਰਵਾਰ,
ਕੀ ਬਾਤ, ਵਧਾਈਆਂ ਬਹੁਤ ਬਹੁਤ ਜੀ।
ਆਕਾਸ਼ਦੀਪ, ਇਹ ਤੇ ਪਹਿਲਾਂ ਮੋਹਾਲੀ ਸੀ।
ਹੂੰ
ਸਵਾਏ ਹਵਾਲਾਤ ਤੋਂ ਸਰ ਅਸੀਂ ਸਾਰੀਆਂ ਚੀਜ਼ਾਂ ਇੰਪਰੂਵ ਕਰਤੀਆਂ, ਹਵਾਲਾਤ ਨੂੰ ਨਹੀਂ ਠੀਕ ਕੀਤਾ ਸਰ। ਉਹ ਅਸੀਂ ਵੀ ਸਰ
ਹੂੰ ਹਾਂ, ਕੋਈ ਨਹੀਂ।
ਹਾਲੇ ਮੈਂ ਲਿਆਂਦਾ ਸਰ, ਪਹਿਲਾਂ ਅਸੀਂ ਇੱਕ ਮਿੰਟ ਥੋੜਾ ਸਾਈਡ ਤੇ
ਜੀ ਨਾ
ਸਰ। ਇਹ ਸਾਡੇ ADA ਨੇ ਸਰ।
ਜੀ।
ਸਰ ਅਸੀਂ ਨਾ ਲਾਅ ਅਫਸਰ, ਅਸੀਂ ਜਿਹੜੀ ਹੁਣ ਸਾਡੀ ਤਫਤੀਸ਼ ਹੈ ਨਾ ਸਰ, ਉਹਨੂੰ ਜਿਵੇਂ CBI ਦੇ ਪੈਟਰਨ ਤੇ ਲਿਆਏ ਸਰ, ਕਿ ਜੇ ਅੱਗੇ ਕੀ ਹੁੰਦਾ ਸੀ, ਥਾਣਿਆਂ ਦੇ ਵਿੱਚ ਜਿਹੜੀ ਤਫਤੀਸ਼ ਹੈ ਸਰ, ਇਹ ਨਵਾਂ ਦਫ਼ਤਰ ਬਣਿਆ ਸਰ, ਇਹ ਸਾਡਾ ਲੀਗਲ ਸੈੱਲ ਹੈ ਸਰ।
ਓਕੇ। ਹੂੰ ਹੂੰ ਅੱਛਾ।
ਅੱਗੇ ਹੁੰਦਾ ਸੀ ਸਾਡਾ ਸਰ ਕਿ ਜਦੋਂ ਚਲਾਨ ਤਿਆਰ ਕਰਦੇ ਸੀ ਨਾ ਸਰ, ਉਦੋਂ ਹੀ ਉਹਨੂੰ ਚੈੱਕ ਕਰਦਾ ਸੀ ਲਾਅ ਅਫਸਰ।
ਹੂੰ ਸ਼ੁਰੂਆਤ ਤੋਂ ਹੀ ਤੁਸੀਂ।
ਹੁਣ ਤਫਤੀਸ਼ ਦੀ ਸ਼ੁਰੂਆਤ ਤੋਂ ਲੈ ਕੇ ਸਰ ਉਹਨੂੰ ਨਾਲ ਨਾਲ ਗਾਈਡ ਕਰਦੇ ਨੇ।
ਹਾਂਜੀ ਸਰ, ਅਸੀਂ ਦੋ ਤਰ੍ਹਾਂ ਦੀ ਮੋਨੀਟਰਿੰਗ ਕਰਦੇ ਹਾਂ ਸਰ। ਇੱਕ ਸਰ ਅਸੀਂ ਤਫਤੀਸ਼ ਦੇ ਦੌਰਾਨ ਮੋਨੀਟਰਿੰਗ ਕਰਦੇ ਹਾਂ ਸਰ, ਇੱਕ ਸਰ ਟ੍ਰਾਇਲ ਦੇ ਦੌਰਾਨ ਸਰ।
ਹੂੰ ਹੂੰ
ਸਰ ਅਸੀਂ CBI pattern ਦੇ ਸਰ ਉੱਪਰ ਸਰ ਸੀ ਨੂੰ ਅਪਣਾਉਂਦੇ ਹੋਏ ਸਰ ਤਫਤੀਸ਼ੀ ਨੂੰ ਸਰ ਤਫਤੀਸ਼ ਦੇ ਦੌਰਾਨ ਹੀ ਉਹਨੂੰ ਕਾਨੂੰਨ ਤੱਥਾਂ ਤੋਂ ਸਰ ਉਹਨੂੰ ਜਾਣੂ ਕਰਾ ਦਿੰਦੇ ਹਾਂ ਸਰ।
ਹੂੰ ਹੂੰ
ਤੇ ਸਰ ਅਸੀਂ ਸਰ ਟ੍ਰਾਇਲ ਦੇ ਦੌਰਾਨ ਸਰ ਅਸੀਂ ਇੱਕ ਵੈਬ ਪੋਰਟਲ ਬਣਾਇਆ ਸਰ, ਮਾਈ ਕੇਸ ਨਾਮ ਦਾ ਸਰ। ਉਹ 'ਚ ਸਰ ਜਿੰਨੇ ਵੀ ਸਰ ANTF ਦੇ ਸਰ ਪੈਂਡਿੰਗ ਕੇਸ ਨੇ ਸਰ ਪੰਜਾਬ ਦੇ ਸਾਰੇ ਸਰ ਉਸ ਪੋਰਟਲ ਤੇ ਸਰ ਉਹਦੀ ਕੇਸ ਮੋਨੀਟਰਿੰਗ ਕਰ ਸਕਦੇ ਨੇ ਸਰ ਉਸ ਮਾਈ ਕੇਸ ਪੋਰਟਲ ਤੇ ਤੋਂ ਸਰ।
ਹੂੰ
ਸਰ ਉਸ ਨੂੰ ਸਰ ਜਿਵੇਂ ਅੱਜ ਸਰ 28 ਤਰੀਕ ਹੈ ਸਰ, 28 ਤਰੀਕ ਨੂੰ ਸਰ ਜਿੰਨੇ ਵੀ ਅੱਜ ਸਰ ਕੇਸ ਨੇ ਸਰ ਪੰਜਾਬ ਦੇ ਸਰ ਸਾਡੇ ANTF ਦੇ ਸਰ ਉਸ ਪੋਰਟਲ ਤੇ ਸਰ ਦਿਖਣਗੇ ਸਰ।
ਦਿਖਣਗੇ।
ਉਸ ਪੋਰਟਲ ਤੇ ਸਰ ਕੇਸ ਵਾਈਜ਼ ਸਰ ਇੱਕ ਇੱਕ ਕੇਸ ਦੇ ਕਿੰਨੇ ਕਿੰਨੇ ਸਰ ਗਵਾਹ ਉਹਨਾਂ ਨੂੰ ਸਮਨ ਕੀਤਾ ਗਿਆ, ਉਹ ਗਵਾਹ ਦੀ ਲਿਸਟ ਉਹਨਾਂ ਦੇ ਨਾਂ ਆਉਣਗੇ ਸਰ। ਉਹਨਾਂ ਨੂੰ ਸਰ ਜਿਹੜੇ ਅਦਾਲਤ ਵਿੱਚ ਆਏ ਨੇ ਸਰ ਉਹਨਾਂ ਦੇ ਨਾਂ ਸਰ, ਜਿਹੜੇ ਨਹੀਂ ਆਏ ਸਰ ਉਹਨਾਂ ਦੇ ਨਾਂ ਸਰ, ਤੇ ਸਰ ਨਹੀਂ ਆਏ ਸਰ ਉਹਨਾਂ ਦੇ ਕੀ ਕਾਰਨ ਨੇ ਸਰ, ਉਹ ਕਿਉਂ ਨਹੀਂ ਆਏ ਸਰ, ਇਹ ਸਾਰੀ ਲਿਸਟ ਸਰ ਉਹਦੇ ਵਿੱਚ ਸਰ ਦਿਖਾਈ ਜਾਵੇਗੀ।
ਹੂੰ
ਇਹਦੇ ਨਾਲ ਸਰ ਇੱਕ ਹੋਰ ਬੜੀ ਵਧੀਆ ਚੀਜ਼ ਹੈ ਸਰ ਉਹਦੇ ਵਿੱਚ ਅਲਰਟ ਦੇਣ ਦੀ ਸਰ। ਉਹਦੇ ਵਿੱਚ ਸਰ ਅਸੀਂ ਕਿਸੇ ਵੀ ਸਰ ਗਵਾਹ ਨੂੰ ਜਿਹਦੀ ਗਵਾਹੀ ਹੈ ਸਰ ਉਹਨੂੰ ਉਹਦੇ ਮੈਸੇਜ ਤੇ ਸਰ ਉਹਦੇ ਫੋਨ ਤੇ ਸਰ ਅਲਰਟ ਭੇਜ ਸਕਦੇ ਹਾਂ ਸਰ ਕਿ ਤੁਹਾਡੀ ਗਵਾਹੀ ਹੈ ਸਰ, ਤੁਸੀਂ ਗਵਾਹੀ ਤੇ ਪੇਸ਼ ਹੋਣਾ ਸਰ।
ਹੂੰ
ਤੇ ਇਸ ਨਾਲ ਸਰ ਇਸ ਪੋਰਟਲ ਦੇ ਆਉਣ ਤੋਂ ਬਾਅਦ ਸਰ ਇਹ ਦੇਖਿਆ ਗਿਆ ਹੈ ਸਰ ਕਿ ਹੁਣ ਜਿਹੜੀ ਸੁਣਵਾਈ ਹੈ ਸਰ ਅਦਾਲਤਾਂ ਦੇ ਵਿੱਚ ਬਹੁਤ ਤੇਜ਼ੀ ਆਈ ਹੈ ਸਰ ਇਸ ਪੋਰਟਲ ਦੇ ਆਉਣ ਨਾਲ ਸਰ।
ਤੇਜ਼ੀ ਹੋ ਗਈ।
ਹੁਣ ਸਰ ਟ੍ਰਾਇਲ ਜਲਦੀ ਖਤਮ ਹੋ ਰਿਹਾ।
ਧੰਨਵਾਦ ਸਰ।
ਇੱਥੇ ਹੁਣ ਕਿ ਕਿੰਨਾ ਸਟਾਫ ਹੈ?
ਇੱਥੇ ਸਰ ਸਾਰਾ ਸਰ ਲੀਗਲ ਦਾ ਸਟਾਫ ਹੈ ਸਰ।
ਓਕੇ,
ਕੰਪਿਊਟਰ ਹੈਗਾ ਸਰ, ਪੋਰਟਲ ਤੇ ਲਿੰਕ ਹੈਗੇ ਸਰ, ਕੇਸਾਂ ਦੀ ਮੋਨੀਟਰਿੰਗ ਕਰਦੇ ਆ।
ਇਸ ਬਿਲਡਿੰਗ 'ਚ ਹੁਣ ਕਿੰਨਾ ਸਟਾਫ ਹੈ?
ਸਰ, ਇਸ ਬਿਲਡਿੰਗ ਦੇ ਵਿੱਚ ਤਕਰੀਬਨ 80 ਬੰਦੇ ਇੱਥੇ ਬੈਠੇ ਨੇ।
ਟੋਟਲ 400 ਹੈ,
ਇੱਥੇ ਨੇ ਟੋਟਲ 400 ਆਪਣੇ ਕੋਲ।
ਹਾਂਜੀ
ਟੋਟਲ 400 ਸਾਰੇ
ਹਾਂਜੀ,
ਆਪਾਂ ਡਬਲ ਕਰਨਾ,
ਸਾਰੇ ਪੰਜਾਬ 'ਚ ਸਰ।
ਟੋਟਲ 400 ਤਾਂ ਸਾਰੇ ਚ ਆਪਾਂ ਡਬਲ ਕਰਨਾ।
ਡਬਲ ਕਰਨਾ।
ਹਾਂਜੀ,
ਗੁੱਡ ਲੱਕ ਜੀ, good luck.
Thank you sir.
ਬਹੁਤ ਸਰ ਪ੍ਰੋਫੈਸ਼ਨਲ ਤਰੀਕੇ ਨਾਲ ਸਰ ਕੰਮ ਸਰ।
ਨਹੀਂ ਨਹੀਂ, ਤਾਂ ਲੱਗਦਾ।
ਸਾਡੀ 83% ਕਨਵਿਕਸ਼ਨ ਹੈਗੀ ਸੀ, ਜਿਹੜੀ ਇੰਡੀਆ ਦੀ ਹਾਈਐਸਟ ਹੋਣੀ।
ਐਂਡ ਸਰ, ਸਾਡੇ ਕੇਸ ਵੀ
ਆ ਜਿਵੇਂ ਸਰ ਡਿਸਟ੍ਰਿਕਟ ਅਟਾਰਨੀ ਦਾ ਕਮਰਾ ਸਰ, ਉਹ ਦਿਖਾਣਾ ਹੀ ਸੀਗਾ, ਜਿਵੇਂ USA ਵਗੈਰਾ 'ਚ ਹੁੰਦਾ ਸਰ, ਬਿਲਕੁਲ ਗਲਾਸ ਡੋਰ ਹੈਗਾ ਅੰਦਰ ਹੀ ਇਹਨਾਂ ਦਾ ਇਹ ਇੰਚਾਰਜ ਹੈਗਾ, ਇਹਨਾਂ ਦਾ ਦਫ਼ਤਰ ਹੈ।
ਹਾਂ ਹਾਂ, ਅੱਛਾ ਜੀ।
ਸਰ ਇੱਧਰ ਸਰ ਇਹ ਸਰ ਮੇਰਾ ਦਫ਼ਤਰ ਹੈ ਸਰ।
ਇਹ ਇਹਨਾਂ ਦਾ ਦਫ਼ਤਰ ਹੈ ਸਰ। ਤੇ
ਸਰ ਇਹ ਸਰ ਮੇਰੇ ਲੀਗਲ ਟੀਮ ਹੈ ਸਰ, ਇਧਰ ਆ ਬੈਠ ਰਹੇ ਸਰ, ਆ ਸਟੈਨੋ ਸਰ।
ਨਾ ਠੀਕ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਇੱਥੇ ਕੰਮ ਬਹਿ ਕੇ ਸਰ ਕੰਮ ਕਰਨ ਦਾ ਦਿਲ ਵੀ ਲੱਗ।
ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ।
ਨਹੀਂ ਨਹੀਂ, ਫਿਰ ਤਾਂ ਜੇ ਮਾਹੌਲ ਵਧੀਆ ਹੋਵੇ ਤਾਂ।
ਆਓ ਸਰ।
ਇਹ ਸਰ ਸਟੇਟ ਨੇ ਸਾਨੂੰ ਪੈਸੇ ਦਿੱਤੇ ਸੀ, ਫਿਰ ਤੁਸੀਂ ਬੜੇ ਖੁੱਲ੍ਹਦਿਲੀ ਨਾਲ ਸਾਨੂੰ।
ਹਾਂਜੀ ਹਾਂਜੀ ਹਾਂ।
ਇਹ ਇੱਥੇ ਸਰ ਸਾਡੇ ਤਫਤੀਸ਼ੀਆਂ ਦਾ ਕਮਰਾ ਵੀ ਅਸੀਂ ਨਵੇਂ ਸਿਸਟਮ ਨਾਲ ਬਣਾਇਆ ਸਰ, ਇਹਨਾਂ ਦਾ ਆਈਓਜ਼ ਦਾ।
ਆਈਓ
ਓਕੇ, ਗ੍ਰੇਟ ਗ੍ਰੇਟ।
ਇਹ ਡੀਐਸਪੀ ਸਾਹਿਬ ਇੰਚਾਰਜ ਹੈ ਜੀ।
ਜੀ ਜੀ ਜੀ, ਅੱਛਾ,
ਜਿਵੇਂ ਹਰ ਆਈਓ ਲਈ ਵੱਖਰੀ ਟੇਬਲ ਸਰ, ਸਾਰਾ ਇਹਨਾਂ ਦਾ ਵੱਖਰਾ ਸਰ, ਲੈਪਟਾਪ ਦਿੱਤੇ ਜੀ।
ਵੱਖਰਾ ਕੈਬਨ ਹੋ ਗਿਆ ਨਾ।
ਤੇ ਸਾਰੀ ਇਨਵੈਸਟੀਗੇਸ਼ਨ ਇਹ ਕਰਦੇ ਆ ਸਰ।
ਪੂਰਾ ਡਿਜੀਟਲ ਹੈ, Very good.
ਜੀ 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 ਸਰ।
ਪਹਿਲਾਂ ਨਹੀਂ ਸੀ ਐਸਟੀਐਫ ਕੋਲ, ਇਹਨਾਂ ਨਹੀਂ ਸੀ ਨਾ।
ਨਹੀਂ ਸਰ, ਨਹੀਂ ਸਰ, ਇਹ ਤਾਂ ਹੁਣ ਅਸੀਂ ਕੀਤਾ ਸਰ, ਸਰ ਨੇ ਫੰਡ ਦਿੱਤੇ ਸਰ।
ਹਾਂ
ਜਿਵੇਂ ਉਹ 12 ਕਰੋੜ ਤੁਸੀਂ ਦਿੱਤੇ ਸਰ, ਇਹਨਾਂ ਦੇ ਸੌਫਟਵੇਅਰ ਵਗੈਰਾ ਸਾਰਾ ਮਾਡਰਨਾਈਜ਼ ਕਰਦੇ ਪਏ, ਇੰਟੈਲੀਜੈਂਸ ਯੂਨਿਟ ਵੱਖਰੀ ਬਣਾਈ।
ਹਾਂ,
ਸਰ ਇਹ WhatsApp chat box ਦੀ ਲਾਂਚਿੰਗ
ਆਪਾਂ ਸਰ ਨੇ ਜਿਹੜਾ ਅੱਜ
ਅੱਛਾ,
ਸਰ।
ਲਾਂਚ ਕਰਨਾ
ਪ੍ਰਿਆ ਇਹ ਡੀਐਸਪੀ ਸਾਡੀ
ਜੈ ਹਿੰਦ ਸਰ।
ਓਕੇ
ਸਰ, ਆ ਜਾਓ,
ਸਰ।
ਓਕੇ।
ਤੁਸੀਂ ਐਕਸਪਲੇਨ ਕਰੋ।
ਸਰ, ਅੱਜ ਤੁਹਾਡਾ ਅਸੀਂ ਪੰਜਾਬ ਦੀ ਐਂਟੀ ਡਰੱਗ ਹੈਲਪਲਾਈਨ ਦੇ ਸੇਫ ਪੰਜਾਬ ਨੂੰ ਲਾਂਚ ਕਰਨ ਦੇ ਮੌਕੇ ਤੁਹਾਡਾ ਸਵਾਗਤ ਕਰਦੇ ਹਾਂ ਸਰ। ਸਰ, ਜੇ ਤੁਸੀਂ ਆਗਿਆ ਦਿਓ, ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਦੱਸਾਂ ਸਰ।
ਜੀ ਜੀ ਜੀ।
ਸਰ, ਜੋ ਆਪਣੀ ਐਂਟੀ ਹੈਲਪਲਾਈਨ ਹੈ, ਐਂਟੀ ਡਰੱਗ ਹੈਲਪਲਾਈਨ ਹੈ, ਇੱਕ WhatsApp chatbot ਹੈ ਸਰ, ਜਿੱਥੇ ਲੋਕੀ WhatsApp 'ਤੇ ਆਪਦੀ ਇਨਫੋਰਮੇਸ਼ਨ ਦੇਣਗੇ। ਉਹਦਾ ਨੰਬਰ ਰਹੇਗਾ ਸਰ 9779 100 200।
ਹੂੰ
ਸਰ, ਇਹ ਚੈਟਬੋਟ 'ਤੇ ਲੋਕ ਕਈ ਤਰ੍ਹਾਂ ਦੀ ਇਨਫੋਰਮੇਸ਼ਨ ਦੇ ਸਕਦੇ ਆ, ਜਿੱਦਾਂ ਨਸ਼ਾ ਦੇ ਆਦੀ ਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਚਾਹੀਦੀ ਹੈ, ਕੋਈ ਕਾਉਂਸਲਿੰਗ ਚਾਹੀਦੀ ਹੈ, ਜਾਂ ਫਿਰ ਉਹਨਾਂ ਨੂੰ ਪ੍ਰਕਿਰਿਆ ਬਾਰੇ ਜਾਣਨਾ ਹੈ ਕਿ ਕਿੱਦਾਂ ਨਸ਼ਾ ਛੱਡੀਦਾ ਹੈ, OAT clinic ਜਾਣਨੇ ਹੈ, ਈਵਨ ਕਿ ਡਰੱਗਸ ਦੇ ਸਮਗਲਰ, ਡਰੱਗਸ ਦੇ ਹੋਟਸਪੋਟ, ਇਹਨਾਂ ਸਾਰੇ ਬਾਰੇ ਵੀ ਇਨਫੋਰਮੇਸ਼ਨ ਦੇ ਸਕਦੇ ਆ।
ਹੂੰ ਹੂੰ
ਸਰ, ਅਗਰ ਆਪਾਂ ਦੇਖੀਏ ਤਾਂ ਇਹ ਜੋ ਹੈਲਪਲਾਈਨ ਹੈ, ਇਹਦੇ 'ਤੇ ਜਦੋਂ ਇਨਫੋਰਮੇਸ਼ਨ ਆਏਗੀ ਤਾਂ ਸਰ ਇਹ ਆਪਣਾ ਕੰਟਰੋਲ ਰੂਮ ਹੈ। ਇਹ ਕੰਟਰੋਲ ਰੂਮ 'ਤੇ ਸਰ ਇਨਫੋਰਮੇਸ਼ਨ ਆਏਗੀ, ਉਸ ਤੋਂ ਬਾਅਦ ਕੰਸਰਨਡ ਵਿਭਾਗ ਕੋਲ ਇਹ ਇਨਫੋਰਮੇਸ਼ਨ ਜਾਣੀ, ਉਹ ਤੋਂ ਬਾਅਦ ਫਿਰ ਦੁਬਾਰਾ ਆਪਣੇ ਕੰਟਰੋਲ ਰੂਮ ਕੋਲ ਆਉਣੀ ਹੈ ਅਤੇ ਫਿਰ ਆਪਾਂ ਉਹਨਾਂ ਨੂੰ ਫੀਡਬੈਕ ਦੇਣਾ ਸਰ ਕਿ ਅਸੀਂ ਤੁਹਾਡੀ ਕੰਪਲੇਂਟ ਤੇ ਸਰ ਕੀ ਐਕਸ਼ਨ ਲਿਆ। ਸਰ ਦੇਖੀਏ ਤਾਂ ਇੱਦਾਂ ਆਪਣਾ ਚੈਟਬੋਟ ਚੱਲੇਗਾ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਅਸੀਂ ਤੁਹਾਡੀ ਮਦਦ ਦੇ ਨਾਲ ਹੀ ਇਹ ਲਾਨਤ ਨੂੰ ਖਤਮ ਕਰ ਸਕਦੇ ਹਾਂ। ਫਿਰ ਸਰ ਆਪਾਂ ਇਹ ਮੈਸੇਜ ਉਹਨਾਂ ਨੂੰ ਸ਼ੋਅ ਹੋਣਗੇ, ਇਹਨਾਂ ਵਿੱਚੋਂ ਕੋਈ ਵੀ ਚੂਜ਼ ਕਰ ਸਕਦੇ ਆ। ਦੇਖਿਆ ਜਾਏ ਤਾਂ ਆਪਾਂ ਪਹਿਲਾਂ ਜੇ ਨਸ਼ੇ ਦੇ ਮਰੀਜ਼ ਦੀ ਉਹ ਮਦਦ ਉਹਨਾਂ ਨੂੰ ਚਾਹੀਦੀ ਹੈ ਤਾਂ ਇਸ ਕੰਟਰੋਲ ਰੂਮ ਕੋਲ ਆਈ। ਕੰਟਰੋਲ ਰੂਮ ਤੋਂ ਬਾਅਦ ਕੰਸਰਨਡ ਵਿਭਾਗ, ਜੇ ਕੋਈ ਹਸਪੀਟਲ ਹੈ, ਡਰੱਗ ਡੀ ਐਡਿਕਸ਼ਨ ਸੈਂਟਰ ਕੋਲ ਗਈ। ਸਰ ਉਹਨਾਂ ਨੇ ਐਕਸ਼ਨ ਲੈਣ ਤੋਂ ਬਾਅਦ ਦੁਬਾਰਾ ਕੰਟਰੋਲ ਰੂਮ ਨੂੰ ਦੱਸਿਆ, ਕੰਟਰੋਲ ਰੂਮ ਵੈਰੀਫਾਈ ਕਰੇਗਾ ਕਿ ਕਿੰਨਾ ਕੁ ਸੈਟੀਸਫੈਕਟਰੀ ਐਕਸ਼ਨ ਲਿਆ ਗਿਆ। ਉਸ ਤੋਂ ਬਾਅਦ ਜੇ ਸਰ ਆਪਾਂ ਦੂਜੀ ਐਗਜ਼ਾਮਪਲ ਗੈਰ ਕਾਨੂੰਨੀ ਮੈਡੀਕਲ ਸਟੋਰ ਦੀ ਲਈਏ ਤਾਂ ਇਹ FDA ਦੇ ਕੋਲ ਜਾਏਗਾ ਸਰ, ਐਂਡ FDA ਤੋਂ ਬਾਅਦ ਸਰ ਫਿਰ ਆਪਾਂ ਨੂੰ ਕੰਟਰੋਲ ਰੂਮ ਕੋਲ ਆਏਗਾ। ਇੱਦਾਂ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ। ਫਿਰ ਸਰ ਅਖੀਰ 'ਤੇ ਆਪਾਂ ਇਹ ਸਾਰਿਆਂ ਨੂੰ ਇੱਕ ਮੈਸੇਜ ਭੇਜਦੇ ਹਾਂ ਕਿ ਤੁਹਾਡੇ ਕੰਪਲੇਂਟ 'ਤੇ ਸਰ ਆਹ ਐਕਸ਼ਨ ਲਿਆ ਗਿਆ ਜੀ। ਸਰ ਇਸ ਤਰ੍ਹਾਂ ਆਪਣੇ ਪੰਜਾਬ ਵਿੱਚ ਜਿਹੜੀ ਆਪਾਂ ਡਰੱਗਸ ਅਗੇਂਸਟ ਜੰਗ ਲੜ ਰਹੀ ਹੈ ਸਰ ਪੰਜਾਬ ਸਰਕਾਰ, ਇਹ 'ਚ ਸਰ ਬਹੁਤ ਸਹਾਇਕ ਹੋਏਗੀ ਸਰ।
ਅੱਛਾ, ਬਹੁਤ ਵੱਡੀ ਬਹੁਤ ਅੱਛੀ,
ਮੈਂ ਰਿਕੁਐਸਟ ਕਰਾਂਗੀ ਸਰ, ਤੁਸੀਂ ਇਸ ਹੈਲਪਲਾਈਨ ਦਾ ਉਦਘਾਟਨ ਕਰੋ।
ਇਹਦਾ ਕੋਈ ਵੀ button ਕਿਤੇ ਵੀ click ਕਰ ਦੇਣਾ
Sir, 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 thank you sir, thank you
very good, ਬਹੁਤ ਬਹੁਤ ਮੁਬਾਰਕ।
sir. Sir ਇਹ ਐਕਚੁਅਲ 'ਚ ਇੱਦਾਂ ਚੱਲੇਗਾ ਜੀ, ਦੇਖਿਆ ਜਾਏ ਤਾਂ ਵਟਸਐਪ ਦੇ ਉੱਤੇ।
ਜਾਂਦਾ ਸਰ। ਇਹਦੇ ਵਿੱਚ ਵੀਡੀਓ ਵਗੈਰਾ, ਮੀਡੀਆ ਕੁਝ ਵੀ ਪਾ ਸਕਦੇ।
ਹਾਂ, ਕੁਝ ਬਸ ਨਹੀਂ, ਬਿਲਕੁਲ
Sir, sir,
very good, ਬਹੁਤ highly professional.
sir, sir,
ਇਹ ਸਰ WhatsApp ਤੇ ਪਹਿਲੀ ਵਾਰੀ ਕੀਤਾ ਸਰ, ਦੱਸ ਰਹੇ ਸੀਗੇ ਕਿਸੇ ਵੀ ਕੰਟਰੀ 'ਚ ਨਹੀਂ ਹੈ ਸਰ, ਲਾਅ ਐਨਫੋਰਸਮੈਂਟ ਨਾਲ ਨਹੀਂ।
ਕਿਸੇ ਵੀ ਸਟੇਟ ਦੇ ਵਿੱਚ ਕਿਤੇ ਵੀ ਉਹਨਾਂ ਨੇ ਪਹਿਲੀ ਵਾਰ ਲਾਅ ਐਨਫੋਰਸਮੈਂਟ ਵਾਲਿਆਂ ਨੇ ਕੀਤਾ।
sir, sir ਮੈਂ ਰਿਕੁਐਸਟ
ਨਹੀਂ, ਵੈਰੀ ਗੁੱਡ,
ਸਰ, ਇੱਕ ਅਸੀਂ
ਕਰਾਂਗੀ ਇੱਕ sir, sir,
ਬੇਨਤੀ ਕਰਾਂਗੇ ਡੀਜੀ ਸਾਹਿਬ ਨੂੰ, ਸਰ ਤੁਹਾਨੂੰ ਇੱਕ ਯਾਦਗਾਰੀ ਚਿੰਨ੍ਹ ਸਾਡੇ ਵੱਲੋਂ sir.
ਸਾਡੇ ਵੱਲੋਂ ਸਰ
thank you sir, thank you,
thank you, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਮੁਬਾਰਕ,
thank you so much, thank you sir.
ਬਹੁਤ ਡੈਡੀਕੇਟਡ ਟੀਮ ਸੀ।
ਬਹੁਤ ਵਧੀਆ।